ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ ਤੇ ਦਿਖਾਉਂਦੇ ਹਾਂ ਅੱਜ ਫਿਰ ਸਾਰੇ ਦਿਨ ਦੇ ਕੰਮ ਕਾਰ। ਅੱਜ ਆਪਾਂ ਕਰਨੀ ਹੈ ਸਪਰੇਅ ਚਿੱਟੀ ਪਿੱਠ ਵਾਲੇ ਟਿੱਡੇ ਦੀ, ਜਿਹਨੂੰ ਆਪਾਂ ਤੇਲਾ ਵੀ ਕਹਿ ਦਿੰਦੇ ਹਾਂ। ਕੱਲ੍ਹ ਲਿਆਏ ਸੀ ਦਵਾਈ ਤੇ ਅੱਜ ਫਿਰ ਪੀ ਆਰ ਇੱਕ ਸੌ ਇਕੱਤੀ ਦੇ ਉੱਤੇ ਕਰ ਦਾਂਗੇ ਸਪਰੇਅ। ਬਿਮਾਰੀ ਹੈ ਤਾਂ ਸਹੀ ਹੈ, ਪਰ ਕੋਈ ਕਿਤੇ ਬੂਟਾ ਹੈਗਾ ਏ। ਹੁਣ ਇੰਨੇ ਬੂਟੇ ਆਪਾਂ ਪੱਟ ਵੀ ਨਹੀਂ ਸਕਦੇ, ਇੱਕ ਅੱਧੇ ਕਿੱਲੇ ਚੋਂ ਤਾਂ ਬੰਦਾ ਪੱਟ ਸਕਦਾ, ਇੰਨੀ ਫਿਰ ਪੱਟੀ ਵੀ ਨਹੀਂ ਜਾਂਦੀ ਹੈਗੀ। ਅਤੇ ਹੈ ਤਾਂ ਚਲੋ ਕੋਈ ਕਿਤੇ ਹੈ ਬੂਟਾ, ਪਰ ਫਿਰ ਵੀ ਚਲੋ ਇਹਦਾ ਹੱਲ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ। ਅਤੇ ਆਪਾਂ ਇਹਨੂੰ ਹੁਣ ਕਰਾਂਗੇ ਸਪਰੇਅ ਅਤੇ ਇਹਨੂੰ ਟਿੱਡੇ ਨੂੰ ਖਤਮ ਕਰ ਦਾਂਗੇ। ਅਤੇ ਭਰ ਲਿਆ ਸੀ ਪੰਪ, ਦਿਖਾਉਂਦਾ ਮੈਂ। ਲਓ ਜੀ, ਪੰਪ ਭਰ ਲਿਆ ਸੀ, ਕਰ ਲਿਆ ਸੀ ਰੈਡੀ ਅਤੇ ਲੱਗੇ ਹਾਂ ਦਵਾਈ ਪਾਉਣ। ਦਵਾਈ ਆਪਾਂ ਚੈਸ ਹੀ ਲਿਆਂਦੀ ਹੈ ਅਤੇ ਹੋਰ ਤਾਂ ਫਿਲਹਾਲ ਆਪਾਂ ਕੋਈ ਨਹੀਂ ਪਾਉਣੀ ਹੈਗੀ ਦਵਾਈ। ਅਤੇ ਆਪਾਂ ਇਹ ਚੈਸ ਦਾ ਹੀ ਲਿਆਂਦਾ ਸੀ ਸਾਲਟ ਅਤੇ ਇਹੀ ਆਪਾਂ ਪਾ ਦਿਆਂਗੇ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਫਿਰ ਅੱਜ ਦੇ ਕੰਮ ਕਾਰ। ਟਰੈਕਟਰ ਫਿਰ ਪਚਾਨਵੇਂ ਸੌ ਕੱਲ੍ਹ ਧਵਾ ਲਿਆਂਦਾ ਸੀ ਅਤੇ ਮਸ਼ੀਨਰੀ ਧੋਤੀ ਹੋਵੇ ਤਾਂ ਗੱਲਬਾਤ ਵਧੀਆ ਬਣ ਜਾਂਦੀ ਐਨ। ਨਾਲ ਰੋਟਾਵੀਟਰ ਵੀ ਐਨ ਧਵਾ ਤਾ ਸੀ, ਐਨ ਗਾਰਾ ਗੂਰਾ ਇੱਕ ਵਾਰ ਕਢਵਾ ਕੇ ਸਾਫ਼ ਕਰਵਾ ਤਾ ਅਤੇ ਮਸ਼ੀਨਰੀ ਖੜ੍ਹੀ ਵੀ ਸੋਹਣੀ ਲੱਗਦੀ ਹੈ। ਲਓ ਜੀ, ਫਿਰ ਅੱਜ ਕਰਦੇ ਹਾਂ ਸ਼ੁਰੂਆਤ, ਦਿਖਾਉਂਦੇ ਹਾਂ ਅੱਜ ਕੰਮ ਕਾਰ, ਕਰਦੇ ਹਾਂ ਜਾ ਕੇ ਖੇਤਾਂ 'ਚ ਸਪਰੇਅ। ਇਹ ਵੈਸੇ ਤਾਂ ਆਪਾਂ ਜਦੋਂ ਝੋਨੇ ਦੇ ਸਪਰੇਅ ਕਰਦੇ ਹੁੰਦੇ ਹਾਂ ਤਾਂ ਪੰਜ ਕੁ ਕਿੱਲਿਆਂ ਦੇ ਉੱਤੇ ਹਜ਼ਾਰ ਲੀਟਰ ਨਾਲ ਆਪਾਂ ਕਰ ਦਿੰਦੇ ਹੁੰਦੇ ਹਾਂ, ਪਰ ਅੱਜ ਆਪਾਂ ਤਕਰੀਬਨ ਛੇ ਕੁ ਕਿੱਲਿਆਂ ਦੇ ਉੱਤੇ ਦੀ ਦਵਾਈ ਆਪਾਂ ਪਾ ਲੈਣੀ ਹੈ ਅਤੇ ਛੇ ਕੁ ਕਿੱਲਿਆਂ ਦੇ ਉੱਤੇ ਕਰਾਂਗੇ ਅੱਜ। ਅਤੇ ਥੋੜ੍ਹਾ ਜਿਹਾ ਇਹ ਹੈ ਵੀ ਸਿਰਫ ਆਪਾਂ ਇਹਦੀ ਤੇਲੇ ਵਾਲੀ ਹੋਈ ਕਰਨੀ ਹੈ ਸਪਰੇਅ, ਵੀ ਤੇਲਾ ਖਤਮ ਕਰਨ ਵਾਸਤੇ ਹੀ। ਅਤੇ ਬਾਕੀ ਤਾਂ ਹਾਲੇ ਚਲੋ ਸਪਰੇਆਂ ਦੀ ਲੋੜ ਨਹੀਂ ਸੀ ਹੈਗੀ। ਪਹਿਲਾਂ ਤਾਂ ਵਿਚਾਰ ਸੀ ਵੀ ਰਹਿਣ ਦਿੰਦੇ ਹਾਂ, ਫਿਰ ਸੋਚਿਆ ਵੀ ਚਲੋ ਹੁਣ ਢਾਈ ਤਿੰਨ ਸੌ ਦੀ ਪੈਂਦੀ ਹੈ ਚੈਸ, ਵੀ ਲਿਆ ਕੇ ਕਰ ਦਿੰਦੇ ਹਾਂ, ਕਿਤੇ ਬਿਮਾਰੀ ਫਿਰ ਜ਼ਿਆਦਾ ਨਾ ਅੱਗੇ ਵੱਧ ਜਾਵੇ, ਕਿਉਂਕਿ ਝੋਨਾ ਬਿਲਕੁਲ ਸਹੀ ਖੜ੍ਹਿਆ।
ਹਾਂਜੀ, ਆ ਗਏ ਸੀ ਫਿਰ ਖੇਤਾਂ ਦੇ ਵਿੱਚ ਤੇ ਲੱਗੇ ਸੀ ਸਪਰੇਅ ਕਰਨ। ਜੀਰੀ ਦੇਖਣ ਨੂੰ ਤਾਂ ਵਧੀਆ ਲੱਗਦੀ ਹੈ ਤੇ ਬਾਕੀ ਕਰ ਦਿੰਨੇ ਆ ਸਪਰੇਅ ਚਿੱਟੀ ਪਿੱਠ ਵਾਲੇ ਟਿੱਡੇ ਦੀ ਤੇ ਤੇਲੇ ਦੀ। ਹੈਂ, ਟਰੈਕਟਰ ਐਂ ਹੀ ਬੜੇ ਗੇੜੇ ਹੀ ਬੜੇ ਕੱਢਦਾ। ਲਓ ਜੀ, ਕਰਦੇ ਆ ਫਿਰ ਸ਼ੁਰੂ ਅੱਜ। ਛੱਬੀ ਦੀ ਖਲੋਤੀ ਹੈ ਇੱਥੇ ਲੁੱਡੀ ਉਹਨਾਂ ਕੋਲ।
ਜੇ ਕਿਤੇ ਇੱਕ ਸੌ ਬੱਤੀ ਚ ਵੀ ਆ ਗਈ ਯੂਨੀਵਰਸਿਟੀ ਤੇ ਕਿਸੇ ਨੇ ਭਰੋਸਾ ਹੀ ਨਹੀਂ ਕਰਨਾ।
ਇਹ ਇਹ ਗੱਲਾਂ ਦੇ ਵਿੱਚ ਤੇ ਯੂਨੀਵਰਸਿਟੀ ਤੋਂ ਭਰੋਸਾ ਉਤਰਦਾ ਜਾਂਦਾ ਪਿਆ।
ਯੂਨੀਵਰਸਿਟੀ ਫੇਲ ਹੋ ਜਾਣੀ।
ਅੱਛਾ, ਇੱਕ ਚੱਕਰ ਹੋਰ ਵੀ ਏ, ਆਹ ਬੀਜ ਆਪਣੇ ਘਰ ਦਾ ਏ ਹਨਾ,
ਹੂੰ।
ਜਿਹੜਾ ਆਹ ਟੱਕ ਲੱਗਿਆ ਇੱਥੋਂ, ਇਹਦੇ ਵਿੱਚ ਸ਼ਿਕਾਇਤ ਬੜੀ ਘੱਟ ਆਈ ਹੈ। ਇੱਕ ਗੱਲ ਦੀ ਸਮਝ ਨਹੀਂ,
ਮੈਂ ਕਹਿੰਦਾ ਕਰੋਨਾ ਵਾਂਗ ਕਿਤੇ ਵਾਇਰਸ ਹੀ ਯੂਨੀਵਰਸਿਟੀ ਫੈਲਾਉਂਦੀ ਹੈ। ਜਿੰਨਾ ਤੀਹ ਕਿਲੋ ਬੀਜ ਯੂਨੀਵਰਸਿਟੀ ਦਾ ਉਹ ਸਾਰਾ ਬਿਮਾਰੀ ਵਾਲਾ, ਜਿੰਨਾ ਘਰ ਵਾਲਾ ਬੀਜ ਉਹ ਸਾਰਾ ਠੀਕ ਹੈ।
ਇੱਕ ਗੱਲ ਦੀ ਸਮਝ ਨਹੀਂ ਲੱਗਦੀ।
ਇੱਕ ਵਾਰ ਆਪਾਂ ਨੂੰ ਇੱਕ ਬੰਦੇ ਨੇ ਕਿਹਾ ਵੀ ਸੀ ਹਨਾ, ਕਹਿੰਦਾ ਯਾਰ ਬੀਜ ਜਿਹੜੇ ਸਾਲ ਜ਼ਿਆਦਾ ਆਇਆ ਸੀ ਹਨਾ, ਬੀਜ ਜਿੰਨਾ ਰੱਖਣਾ ਘਰੇ ਰੱਖ ਲਓ।
ਹੂੰ
ਫਿਰ ਜਿਹੜੀ ਸਭ ਤੋਂ ਨਿਕੰਮੀ ਦਵਾਈ ਨਾਲੇ ਉਹਨੂੰ ਆਂਦੇ ਨੇ ਵੀ ਕਣਕ ਤੇ ਕਰਾਉਂਦੇ ਹੁੰਦੇ ਨੇ ਵੀ ਲਾਲ ਦਵਾਈ ਪਾ ਲਓ, ਉਹ ਨਾਲ ਪਾ ਦਿਓ ਦਸ ਕਿੱਲਿਆਂ ਦੀ ਜਿਹੜੀ ਸੌ ਐਮ ਐਲ।
ਲਾਲ ਦਵਾਈ। ਫਿਰ ਦੁਕਾਨਦਾਰ ਤੇ ਦੁਕਾਨਦਾਰਾਂ ਦੀ ਹੁਣ ਚਾਂਦੀ ਬਣੀ ਹੈ। ਵਿੱਚ ਹੀ ਲੋਕ ਪੈਕਸਾ ਲਾਉਣ ਕਰੀ ਜਾਂਦੇ ਨੇ। ਹੁਣ ਪੈਕਸਾ ਲਾਉਣ ਤੇਰਾਂ ਸੌ ਦੀ ਦਵਾਈ ਚੌਦਾਂ ਸੌ ਦੀ ਕਰਕੇ ਕੀ ਜ਼ਿਮੀਂਦਾਰ ਖੱਟੇਗਾ?
ਇਹ ਤੇ ਸਿਰਫ ਇੱਕ ਇਹ ਗੱਲ ਬਣੀ ਹੈ, ਜ਼ਿਮੀਂਦਾਰ ਨੂੰ ਅੱਸੀ ਪਰਸੈਂਟ ਨੱਬੇ ਪਰਸੈਂਟ ਜ਼ਿਮੀਂਦਾਰ ਨੂੰ ਰੇਹ ਦਵਾਈਆਂ ਜਿਹੜੀਆਂ ਨੇ ਨਾ ਉਧਾਰ ਮਿਲਦੀਆਂ ਨੇ। ਜੇ ਨਗਦ ਲਿਆ ਕੇ ਪਾਣੀਆਂ ਪੈਣ ਨਾ, ਜ਼ਿਮੀਂਦਾਰ ਕਦੇ ਵੀ ਇੰਨਾ ਖਰਚਾ ਨਾ ਕਰੇ।
ਉਹ ਜਿੰਨੀਆਂ ਕੁ ਉਧਾਰ ਮਿਲਦੀਆਂ ਉਦੋਂ ਵੱਧ ਪ੍ਰੋਫਿਟ ਲੈ ਜਾਂਦੇ ਨੇ ਫਿਰ ਵੀ।
ਨਹੀਂ ਨਹੀਂ, ਉਹ ਤੇ ਪ੍ਰੋਫਿਟ ਜਿਹੜਾ ਲੈ ਜਾਂਦੇ ਨੇ ਲੈ ਜਾਂਦੇ ਨੇ, ਪਰ ਜ਼ਿਮੀਂਦਾਰ ਨੂੰ ਤਾਂ ਇਹ ਹੁੰਦਾ ਨਾ ਵੀ ਚੱਕ ਲਓ ਆਹ ਵੀ ਦਵਾਈ, ਰੇਟ ਵੀ ਨਹੀਂ ਆਪਾਂ ਪੁੱਛਦੇ ਹੈਗੇ, ਆਪਾਂ ਫਟਾਫਟ ਝੋਲੇ 'ਚ ਪਾਉਣ ਦੀ ਗੱਲ ਕਰਨੇ ਦਵਾਈ। ਜੇ ਦਵਾਈ ਨਗਦ ਆਵੇ, ਬੰਦਾ ਲੜ ਵੀ ਲੈਂਦਾ, ਦੋ ਚਾਰ ਸੌ ਰੁਪਈਆ ਛੱਡ ਦੇ ਬਾਈ ਦਵਾਈ ਪਿੱਛੇ। ਹੁਣ ਜਿਹੜੀ ਉਧਾਰ ਹੁੰਦੀ, ਉਧਾਰ ਦੇ ਵਿੱਚ ਦੋ ਚਾਰ ਸੌ ਰੁਪਈਆ ਛੱਡਣਾ ਤੇ ਕੀ ਹੁੰਦਾ, ਦੋ ਚਾਰ ਸੌ ਰੁਪਈਆ ਵੱਧ ਅਗਲਾ ਲਾਉਂਦਾ। ਸੇਵਕਾ ਐਤਕੀ ਤੇ ਪੀ ਆਰ ਇੱਕ ਸੌ ਇਕੱਤੀ ਰਵਾਏਗੀ ਪੂਰਾ,
ਰਵਾਏਗੀ ਨਹੀਂ, ਛੁਡਾਏਗੀ।
ਛਡਾਏਗੀ ਨਹੀਂ ਰਵਾਏਗੀ, ਪਹਿਲਾਂ ਤੇ ਰਵਾਏਗੀ, ਫਿਰ ਅਗਲੀ ਵਾਰ ਨੂੰ ਅਗਲੀ ਵਾਰ ਨੂੰ ਛਡਾਏਗੀ, ਕਹੇਗੀ ਵੀ ਹੁਣ ਨਾ ਮੈਨੂੰ ਲਾਇਓ।
ਰਵਾਏਗੀ। ਹੂੰ ਫਿਰ ਆਖੇਗੀ ਮੈਨੂੰ ਛੱਡ ਦਿਓ।
ਹੋਰ ਤੈਨੂੰ ਗੱਲ ਦੱਸਾਂ,
ਪਰ ਇਹਦਾ ਚਸਕਾ ਮਾੜਾ।
ਚਸਕਾ ਮਾੜੇ ਦੀ ਗੱਲ ਨਹੀਂ,
ਆਪਾਂ ਉਦੋਂ ਵੀ ਚਸਕੇ ਨੂੰ ਵੇਖ ਕੇ ਮਰੇ ਹਾਂ, ਉਦੋਂ ਬਾਈ 'ਚ ਬੂਟੇ ਖੜੇ ਹਨ, ਜਿੰਨਾ ਕੁ ਖੇਤ ਹੈ ਸੀ ਉਹਨੇ ਵੀ ਝਾੜ ਬਥੇਰਾ ਦੇ ਦਿੱਤਾ।
ਚਸਕੇ ਦੀ ਗੱਲ। ਹਾਂ, ਮੈਂ ਤੈਨੂੰ ਬੂਟੇ ਖੜੇ ਨੇ, ਮੈਂ ਕਹਿੰਦੇ ਇੱਕ ਗੱਲ ਤੇ ਮੰਨਣ ਵਾਲੀ ਏ। ਹੁਣ ਪਿਛਲੇ ਸਾਲ ਨਾ ਜਦੋਂ ਬਾਈ ਦੇ ਵਿੱਚ ਬਿਮਾਰੀ ਆਈ ਏ, ਪੀਲੀ ਪੂਛਾ ਨੂੰ ਬਿਮਾਰੀ ਹੈ ਨਹੀਂ ਸੀ ਅਤੇ ਇਹਨੂੰ ਪੂਛਾ ਚੁਤਾਲੀ ਨੂੰ ਬੜੀ ਜ਼ਿਆਦਾ ਬਿਮਾਰੀ ਸੀ। ਐਰਕੀ ਭਗਵੰਤ ਮਾਨ ਨੇ ਝੋਨੇ ਅਗੇਤੇ ਕਰਤੇ ਨੇ ਅਤੇ ਲੋਕਾਂ ਨੇ ਫੇਰ ਪੂਛਾ ਚੁਤਾਲੀ ਚੱਕ ਲਓ ਚੱਕ ਲਓ ਚੱਕ ਲਓ, ਪੂਛਾ ਚੁਤਾਲੀ ਬਲੈਕ 'ਚ ਵਿਕਣ ਲੱਗ ਗਈ। ਪੂਛਾ ਚੁਤਾਲੀ ਆਪਣੇ ਪੰਜਾਬ 'ਚ ਮਿਲੀ ਨਹੀਂ ਲੋਕਾਂ ਨੂੰ ਅਤੇ ਇੱਕ ਸੌ ਸੱਠ ਸੱਠ ਰੁਪਈਏ ਕਿੱਲੋ ਬੀਜ ਲਿਆ ਕੇ ਲੋਕਾਂ ਨੇ ਬੀਜੇ ਨੇ ਪੂਛਾ ਚੁਤਾਲੀ ਦੇ, ਅਤੇ ਐਤਕੀ ਵੀ ਵਾਇਰਸ ਆ ਗਈ ਹੈ, ਉਹ ਬਾਈ ਵਾਲਾ ਕੰਮ ਬਣਿਆ ਫੇਰ। ਲਓ ਜੀ, ਨਿਬੜ ਗਿਆ ਕੰਮ, ਚੱਲੇ ਹਾਂ ਅਸੀਂ ਹੁਣ ਘਰ ਨੂੰ। ਛੇ ਕਿੱਲਿਆਂ ਦੇ ਉੱਤੇ ਕਰਤੀ ਹੈ ਸਪਰੇਅ ਅੱਜ, ਅਤੇ ਬਾਕੀ ਹੁਣ ਪੰਜ ਛੇ ਕਿੱਲਿਆਂ 'ਤੇ ਕਰਾਂਗੇ ਸਵੇਰੇ। ਚਲੋ ਜੀ, ਹੁਣ ਦੁਪਹਿਰ ਦਾ ਵੱਜ ਗਿਆ ਇੱਕ, ਚੱਲੀਏ ਹੁਣ ਘਰ ਨੂੰ। ਚੱਲ ਵੀ ਚਲੋ ਸਰਦਾਰ ਜੀ। ਲਓ ਜੀ, ਕਰੋ ਚੈੱਕ ਵਿਊ। ਗਰਮੀ ਅੱਜ ਕਾਫੀ ਜ਼ਿਆਦਾ ਸੀ ਤੇ ਚਲੋ ਕੰਮ ਨਿਬੜ ਗਿਆ। ਤੇ ਕੱਦੂ 'ਚ ਤੁਰਨਾ ਬੜਾ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਝੋਨੇ ਤੇ ਤੇਲੇ ਤੂਲੇ ਦੀ ਸਪਰੇਅ ਕਰਦੇ ਹੁੰਦੇ ਆ, ਉਦੋਂ ਝੋਨੇ ਸਾਰੇ ਆਪਾਂ ਸੁਕਾਏ ਹੁੰਦੇ ਨੇ, ਤੇ ਹੁਣ ਗਾਰਾ ਇਹ ਵਿੱਚ ਐਨ ਪੂਰਾ, ਗਾਰੇ 'ਚ ਤੁਰਨਾ ਫਿਰ ਬੜਾ ਜ਼ਿਆਦਾ ਔਖਾ ਹੋ ਜਾਂਦਾ। ਤੇ ਲਓ ਜੀ, ਕਰੋ ਚੈੱਕ ਪੀ ਆਰ ਇੱਕ ਸੌ ਇਕੱਤੀ ਦਾ ਪਲਾਟ ਆਪਣਾ, ਤੇ ਪਰਮਾਤਮਾ ਸੁੱਖ ਰੱਖੇ, ਅਰਦਾਸਾਂ ਕਰਦੇ ਆਂ ਪਰਮਾਤਮਾ ਅੱਗੇ ਮਿਹਨਤ ਨੂੰ ਫਲ ਲਾ ਦੇਵੇ। ਹਾਂਜੀ, ਲਓ ਜੀ, ਆ ਆਪਣੇ ਬਾਸਮਤੀ ਲਾਈ ਸੀ ਬੰਦਿਆਂ ਨੇ, ਤੇ ਇਹ ਬਾਸਮਤੀ ਦੀ ਪਨੀਰੀ ਜਿਹੜੀ ਸੀ ਬਿਲਕੁਲ ਹੀ ਛੋਟੀ ਛੋਟੀ ਪਨੀਰੀ ਸੀ, ਇਹ ਸਿਰਫ ਪੰਦਰਾਂ ਸੋਲਾਂ ਦਿਨ ਦੀ ਪਨੀਰੀ ਸੀ ਸਾਰੀ ਹੋਈ। ਦੇਖੋ ਕਿੰਨੀ ਸੋਹਣੀ ਗਰੋਥ ਫੜੀ ਹੋਈ ਹੈ ਇਹਨੇ। ਇਹ ਪਨੀਰ, ਉਹ ਪਰਾਂ ਪਨੀਰੀ ਥੋੜ੍ਹੀ ਜਿਹੀ ਵੱਡੀ ਸੀ ਤੇ ਆਹ ਪਨੀਰੀ ਛੋਟੀ ਸੀ। ਇਹ ਦੇਖੋ ਕੋਈ ਝੰਡਾ ਪੱਤਾ ਨਹੀਂ, ਕੋਈ ਕੁਛ ਨਹੀਂ, ਬੜੀ ਵਧੀਆ ਗਰੋਥ ਇਹਨੇ ਫੜੀ ਹੋਈ ਹੈ। ਜਿੰਨੀ ਆਪਾਂ ਪਨੀਰੀ ਛੋਟੀ ਲਾਉਂਦੇ ਆ, ਪਨੀਰੀ ਛੋਟੀ ਲਾਉਣ ਦੇ ਆਹੀ ਫਾਇਦੇ ਹੁੰਦੇ ਨੇ ਜ਼ਿਆਦੇ, ਵੀ ਜਿੰਨੀ ਘੱਟ ਟਾਈਮ ਦੀ ਪਨੀਰੀ ਲੱਗਦੀ ਹੈ ਉਨੀ ਵੱਧ ਗਰੋਥ ਕਰਦੀ ਆ। ਦੇਖੋ, ਹਾਲਾਂਕਿ ਭਈਆਂ ਨੇ ਥੋੜ੍ਹੀ ਜਿਹੀ ਸਿੱਧੀ ਰੱਖ ਕੇ ਲਾਤੀ ਸੀ ਇਹ, ਪਰ ਫੇਰ ਵੀ ਬੜੀ ਸੋਹਣੀ ਗਰੋਥ ਫੜੀ ਹੋਈ ਹੈ ਇਹਨੇ। ਆ ਦੇਖੋ, ਪਨੀਰੀ ਤਾਂ ਆਪਣੀ ਬਿਲਕੁਲ ਛੋਟੀ ਛੋਟੀ ਸੀ ਹਲੇ। ਇਹਨੂੰ ਕੋਈ ਮੈਂ ਯੂਰੀਆ ਨਹੀਂ ਪਾਇਆ ਬਾਸਮਤੀ ਨੂੰ, ਤੇ ਸਿਰਫ ਥੱਲੇ ਸੁਪਰ ਜ਼ਰੂਰ ਪਾਇਆ ਸੀ ਮੈਂ, ਕਨਾਲ ਦਾ ਪੰਜ ਛੇ ਕਿਲੋ ਸੁਪਰ ਪਾਇਆ ਸੀ। ਸੁਪਰ ਪਾ ਕੇ ਤੇ ਪਨੀਰੀ ਬੀਜਤੀ ਸੀ, ਤੇ ਉੱਪਰ ਇਹਨੂੰ ਯੂਰੀਆ ਬਿਲਕੁਲ ਵੀ ਨਹੀਂ ਪਾਇਆ। ਤੇ ਆਹ ਦੇਖੋ ਕਿੰਨੀ ਸੋਹਣੀ ਗਿਆਰਾਂ ਇੱਕੀ ਨੇ, ਅਠਾਰਾਂ ਪਚਾਸੀ ਹੈ ਵੈਸੇ ਇਹ, ਬੜੀ ਵਧੀਆ ਗਰੋਥ ਇਹਨੇ ਫੜੀ ਹੋਈ ਹੈ। ਤੇ ਉਹ ਜਿਹੜੀ ਪਰਾਂ ਵੱਡੀ ਪਨੀਰੀ ਲੱਗੀ ਹੈ ਉਹ ਪੀਲੀ ਹੈ, ਤੇ ਇਹ ਦੇਖੋ ਐਨ ਹਰੀ ਪਈ ਹੈ। ਦੇਖੋ ਆਹ ਤੁਹਾਨੂੰ ਵੀਡੀਓ 'ਚ ਵੀ ਦਿਸਦਾ ਹੋਣਾ ਕਿੰਨਾ ਫਰਕ ਦਿਸ ਰਿਹਾ ਇੱਕੋ ਖੇਤ ਦੇ ਵਿੱਚ। ਆਹ ਦੇਖੋ, ਤੇ ਅੱਗੇ ਮੈਂ ਗੱਲ ਕਰਦਾ ਹੁੰਦਾ ਵੀ ਪਨੀਰੀ ਘੱਟ ਟਾਈਮ ਦੀ ਲਵਾਇਆ ਕਰੋ, ਤੇ ਇਹ ਦੇਖੋ ਘੱਟ ਟਾਈਮ ਦੀ ਪਨੀਰੀ ਲੱਗੀ ਹੋਈ ਹੈ, ਇਹ ਫਾਇਦੇ ਨੇ ਇਹਦੇ ਘੱਟ ਟਾਈਮ ਦੀ ਪਨੀਰੀ ਦੇ। ਤੇ ਲਓ ਜੀ, ਆਪਣੀਆਂ ਸੋਲਾਂ ਬਾਨਵੇਂ ਦੀ ਪਨੀਰੀ ਵੀ ਐਨ ਤਿਆਰ ਹੁੰਦੀ ਹੈ ਭਈ। ਤੇ ਥੋੜ੍ਹਾ ਜਿਹਾ ਮੇਰੇ ਕੋਲੋਂ ਕੰਮ ਖਰਾਬ ਹੋ ਗਿਆ ਸੀ ਕੱਲ੍ਹ ਪਰਸੋਂ, ਮੈਂ ਇੱਧਰ ਝੋਨੇ ਦੇ ਉੱਤੇ ਮਾਰੀ ਸੀ, ਇਹ ਸੁੱਕੇ ਕੱਦੂ ਵਾਲਾ ਝੋਨਾ ਸੀ, ਇਹਦੇ ਵਿੱਚ ਥੋੜ੍ਹਾ ਜਿਹਾ ਨਦੀਨ ਜੰਮਿਆ ਸੀ, ਮੈਂ ਇਹਦੇ ਵਿੱਚ ਨੋਮਨੀ ਗੋਲਡ ਕਰ ਗਿਆ ਸੀ ਉੱਦਣ, ਤੇ ਇਹ ਵੀ ਘਾਹ ਲੱਗ ਗਿਆ ਸੁੱਕਣ। ਦੇਖੋ ਬਿਲਕੁਲ ਪੀਲਾ ਹੋ ਗਿਆ, ਥੱਲੇ ਬੈਠਣ ਲੱਗ ਗਿਆ। ਇਹ ਪੂਛਾ ਦੇ ਵਿੱਚ ਹੈ, ਤੇ ਇਹਦੇ ਵਿੱਚ ਵੀ ਥੋੜ੍ਹੀ ਜਿਹੀ ਸਪਰੇਅ ਕਰ ਗਿਆ ਸੀ ਤਾਂ ਥੋੜ੍ਹਾ ਜਿਹਾ ਪੀਲਾਪਣ ਜਿਹਾ ਲੱਗ ਗਈ ਹੈ ਦਿਖਾਉਣ। ਚਲੋ ਕੋਈ ਨਹੀਂ, ਹੋ ਜਾਏਗੀ ਸੈੱਟ ਇਹ। ਇਹਨੂੰ ਹੁਣ ਪਾਣੀ ਲੱਗੇ ਸੀ ਭਰਨ, ਪਾਣੀ ਭਰ ਦਿਆਂਗੇ, ਕੋਈ ਗੱਲ ਨਹੀਂ। ਨੋਮਨੀ ਗੋਲਡ ਦਾ ਕੋਈ ਫਰਕ ਨਹੀਂ ਜ਼ਿਆਦਾ ਪੈਂਦਾ, ਕਿਉਂਕਿ ਇਹ ਪਨੀਰੀ ਪਨੀਰੀ ਤਾਂ ਸਾਰੀ ਹੋਈ ਇਹ ਪੰਜ ਛੇ ਕੁ ਦਿਨਾਂ ਦੀ ਸੀ ਜਦੋਂ ਮੈਂ ਸਪਰੇਅ ਕਰਤੀ ਸੀ। ਤੇ ਕੋਈ ਗੱਲ ਨਹੀਂ, ਇਹਨੇ ਹੋ ਜਾਣਾ ਸੈੱਟ। ਤੇ ਰੇਹ ਆਪਾਂ ਇਹਦੇ 'ਚ ਵੀ ਨਹੀਂ, ਯੂਰੀਆ ਆਪਾਂ ਇਹਦੇ 'ਚ ਵੀ ਨਹੀਂ ਪਾਉਣਾ। ਤੇ ਲਓ ਜੀ, ਆਹ ਥੋੜ੍ਹਾ ਜਿਹਾ ਆਪਣਾ ਉੱਦਣ ਕੰਮ ਖਰਾਬ ਹੋ ਗਿਆ ਸੀ। ਇਹ ਆਪਾਂ ਇੱਥੇ ਬੀਜੀ ਸੀ ਪੀ ਆਰ ਇੱਕ ਸੌ ਛੱਬੀ ਦੀ ਪਨੀਰੀ, ਤੇ ਪੀ ਆਰ ਇੱਕ ਸੌ ਛੱਬੀ ਦੀ ਪਨੀਰੀ ਆਪਾਂ ਬੀਜੀ ਜ਼ਰੂਰ ਸੀ, ਪਰ ਬੀਜ ਜਿਹੜਾ ਸੀ ਪੁਰਾਣਾ ਸੀ ਬੀਜ ਉਹ। ਤੇ ਉੱਦਣ ਮੈਂ ਦੱਸਣਾ ਭੁੱਲ ਗਿਆ ਸੀ ਵੀਡੀਓ 'ਚ, ਇਹ ਪੀ ਆਰ ਇੱਕ ਸੌ ਛੱਬੀ ਦਾ ਬੀਜ ਆਪਣਾ ਵੀਹ ਕਿੱਲੋ ਖਰਾਬ ਹੀ ਹੋ ਗਿਆ, ਕਿਉਂਕਿ ਇਹ ਬੀਜ ਦੋ ਸਾਲ ਪੁਰਾਣਾ ਸੀ। ਆਪਾਂ ਉਹਨੂੰ ਬੈਰਲ 'ਚ ਰੱਖਤਾ ਸੀ ਥੈਲੀਆਂ ਨੂੰ। ਬੀਜ ਤਾਂ ਚਲੋ ਵਧੀਆ ਕੰਪਨੀ ਦਾ ਸੀ, ਪਰ ਬੀਜ ਪਿਆ ਪਿਆ ਹੀ ਪਤਾ ਨਹੀਂ ਕੀ ਚੱਕਰ ਹੋਇਆ, ਉਹਨੂੰ ਜੰਮਿਆ ਨਹੀਂ ਹੈ, ਇੱਕ ਦਾਣਾ ਵੀ ਨਹੀਂ ਉਹਦੇ 'ਚੋਂ ਜੰਮਿਆ। ਤੇ ਫਿਰ ਇਹਦੇ 'ਚ ਮਲਚਿੰਗ ਦੇ ਵਿੱਚ ਆਪਾਂ ਥੱਲੇ ਪੰਦਰਾਂ ਸੌ ਨੌ ਲਿਆਏ ਸੀ ਬੀਜ, ਤੇ ਉਹੀ ਪਰਾਲੀ ਆਪਾਂ ਚੱਕ ਕੇ ਪੰਦਰਾਂ ਸੌ ਨੌ ਦਾ ਥੱਲੇ ਬੀਜ ਪਾਤਾ ਸੀ। ਤੇ ਆਹ ਦੇਖੋ, ਕਰੋ ਚੈੱਕ, ਆਹ ਸਾਰੀ ਪੰਦਰਾਂ ਸੌ ਨੌ ਜੰਮਿਆ ਹੀ ਹੈ। ਤੇ ਅੱਜ ਇਹਨੂੰ ਹੁਣ ਆਪਾਂ ਪਾਣੀ ਲਾ ਦੇਣਾ, ਭਰ ਦੇਣਾ ਪਾਣੀ ਨਾਲ, ਤੇ ਕੱਲ੍ਹ ਨੂੰ ਦੇਖਾਂਗੇ ਇਹਦੇ ਉੱਤੋਂ ਆਪਾਂ ਇਹ ਪਰਾਲੀ ਚੱਕ ਦੇਣੀ ਹੈ, ਕਿਉਂਕਿ ਪਰਾਲੀ ਆਪਾਂ ਹਲੇ ਤਾਂ ਨਹੀਂ ਸੀ ਚੱਕ ਰਹੇ, ਇਹਦੇ ਵਿੱਚ ਕਬੂਤਰ ਜ਼ਿਆਦਾ ਬੈਠਦੇ ਨੇ, ਕਿਉਂਕਿ ਦਾਣਾ ਇਹਦਾ ਮਿੱਟੀ ਦੇ ਵਿੱਚ ਨਹੀਂ ਮਿਲਿਆ ਹੋਇਆ, ਕਿਉਂਕਿ ਆਪਾਂ ਤਰੰਗਲੀ ਨਹੀਂ ਸੀ ਵੱਜੀ, ਕਿਉਂਕਿ ਖੇਤ ਗਿੱਲਾ ਸੀ। ਤੇ ਫਿਰ ਐਵੇਂ ਹੀ ਪਰਾਲੀ ਚੱਕ ਕੇ ਛੱਟਾ ਦੇ ਕੇ ਦੁਬਾਰਾ ਫੇਰ ਉੱਪਰ ਪਰਾਲੀ ਪਾਤੀ ਸੀ ਤੇ ਇਹਨੂੰ ਆਪਾਂ ਪਾਣੀ ਲਾ ਦਿੱਤਾ ਸੀ। ਪਨੀਰੀ ਤਾਂ ਸਾਰੀ ਜੰਮਾ ਜੰਮ ਪਈ ਹੈ, ਉੱਪਰੋਂ ਹਰਿਆਈ ਲੱਗ ਗਈ ਹੈ ਮਾਰਨ। ਵੀਡੀਓ ਸ਼ਾਇਦ ਨਹੀਂ ਪਤਾ ਲੱਗਦਾ, ਪਰ ਇਹ ਹਰਿਆਈ ਲੱਗ ਗਈ ਹੈ ਮਾਰਨ। ਆਪਾਂ ਕੱਲ੍ਹ ਨੂੰ ਇਹਦੀ ਪਰਾਲੀ ਚੱਕ ਦਿਆਂਗੇ। ਤੇ ਕੱਲ੍ਹ ਥੋੜ੍ਹਾ ਜਿਹਾ ਕੰਮ ਪੈਂਡਿੰਗ ਰਹਿ ਗਿਆ ਸੀ ਚਰੀ ਦਾ, ਤੇ ਉਹ ਬੀਜ ਫਿਰ ਲਿਆਏ ਸੀ ਹੋਰ, ਕੱਲ੍ਹ ਫਿਰ ਟਾਈਮ ਨਹੀਂ ਸੀ ਲੱਗਿਆ। ਉਸ ਤੋਂ ਬਾਅਦ ਫਿਰ ਕਣੀਆਂ ਨਾਲ ਥੋੜ੍ਹਾ ਜਿਹਾ ਗਿੱਲਾ ਜਿਹਾ ਲੱਗਿਆ ਸੀ, ਥੋੜ੍ਹਾ ਜਿਹਾ ਕਣੀਆਂ ਵੀ ਆ ਗਈਆਂ ਸੀ, ਗਿੱਲਾ ਜਿਹਾ ਹੋ ਗਿਆ ਸੀ, ਤੇ ਤਾਂ ਕਰਕੇ ਮਿੱਟੀ ਥੋੜ੍ਹੀ ਜਿਹੀ ਗਾਰਾ ਜਿਹਾ ਜਿਵੇਂ ਬਣ ਗਿਆ ਸੀ, ਤਾਂ ਕਰਕੇ ਫਿਰ ਕੱਲ੍ਹ ਨਹੀਂ ਸੀ ਬੀਜੀ। ਤੇ ਅੱਜ ਫੇਰ ਲਿਆਂਦੀਆਂ ਸੀ ਦੋ ਥੈਲੀਆਂ, ਥੋੜ੍ਹਾ ਜਿਹਾ ਥਾਂ ਰਹਿ ਗਿਆ ਸੀ, ਇਹਨੂੰ ਬੀਜਦੇ ਹਾਂ ਆਪਾਂ। ਟਰੈਕਟਰ ਲਿਆਇਆ ਸੀ ਮੈਂ, ਤੇ ਅੱਜ ਇਹਨੂੰ ਫੇਰ ਆਪਾਂ ਬੀਜ ਦਿੰਦੇ ਹਾਂ। ਬੀਜ ਕੇ ਤੇ ਫੇਰ ਇਹਦੀ ਵਾਰੀ ਆਪਾਂ ਲਾ ਦੇਣੀ ਆ ਜੀ ਟਰੈਕਟਰ ਧਵਾਉਣ ਦੀ। ਤੇ ਅੱਜ ਫਿਰ ਡੱਗ ਤੋਂ ਨਾਲੇ ਟਰੈਕਟਰ ਧਵਾ ਲਿਆਉਂਦੇ ਆ ਜਾ ਕੇ। ਲਓ ਜੀ, ਬੀਜੀਏ ਫਿਰ ਚਰੀ। ਹਾਂਜੀ, ਲਓ ਜੀ, ਕਹਿੰਦੇ ਹੁੰਦੇ ਨੇ ਚੀਜ਼ ਆਪਾਂ ਕੋਈ ਵੀ ਸੰਦ ਬਣਾ ਲਈਏ ਨਾ, ਉਹਦੀ ਲੋੜ ਹਮੇਸ਼ਾ ਪੈਂਦੀ ਹੋਈ ਪੈਂਦੀ ਹੈ। ਅਤੇ ਆਹ ਹੁਣ ਆਪਾਂ ਟਰਾਲੀ ਬਣਾਈ ਹੈ, ਆਪਾਂ ਆਪਣੇ ਸੁੱਖ ਵਾਸਤੇ ਇਹ ਟਰਾਲੀ ਬਣਾਈ ਹੈ, ਹੈ ਨਾ। ਅਤੇ ਅੱਜ ਪੱਠੇ ਲੈ ਕੇ ਜਾਂਦੇ ਸੀ ਆਪਾਂ ਰੇਹੜੇ ਦੇ ਉੱਤੇ, ਅਤੇ ਉਹ ਰੇਹੜਾ ਆਪਣਾ ਕਾਫੀ ਪੁਰਾਣਾ, ਮਤਲਬ ਦੋ ਹਜ਼ਾਰ ਤਿੰਨ ਦੇ ਕਰੀਬ ਆਪਾਂ ਰੇਹੜਾ ਨਵਾਂ ਉਦੋਂ ਬਣਵਾਇਆ ਸੀ। ਬੜਾ ਵਧੀਆ ਮੋਡੀਫਿਕੇਸ਼ਨ ਕਰਵਾਈ ਸੀ, ਨੀਲਾ ਰੰਗ ਕਰਵਾਇਆ ਸੀ ਰੇਹੜੇ ਨੂੰ ਅਤੇ ਬੜੀਆਂ ਘੁੱਗੀਆਂ ਮੋਰਨੀਆਂ ਉੱਤੇ ਪਾਈਆਂ ਸੀ ਰੇਹੜੇ ਦੇ ਉੱਤੇ, ਕਿਉਂਕਿ ਉਹ ਟਾਈਮ ਹਾਲੇ ਫੋਨਾਂ ਦਾ ਇੰਨੀਆਂ ਮਤਲਬ ਯੂਟਿਊਬ ਦਾ ਜਾਂ ਮਤਲਬ ਪ੍ਰਮੋਸ਼ਨ ਦਾ ਨਹੀਂ ਸੀ ਹੈਗਾ। ਨਹੀਂ ਤਾਂ ਉਹ ਰੇਹੜਾ ਬੜਾ ਵਧੀਆ ਸ਼ੌਕੀਨ ਬੰਦੇ ਨੇ ਤਿਆਰ ਕਰਿਆ ਸੀ, ਕਰਿਆ ਵੀ ਇੱਥੋਂ ਸਰਹੰਦ ਤੋਂ ਆਪਾਂ ਕਰਵਾਇਆ ਸੀ ਤਿਆਰ, ਬੜਾ ਵਧੀਆ ਤਿਆਰ ਹੋਇਆ ਸੀ। ਅਤੇ ਮੈਨੂੰ ਆਹ ਰੰਗ ਦੇਖ ਕੇ ਯਾਦ ਆ ਗਿਆ ਵੀ ਸੇਮ ਇਹੀ ਕਲਰ ਆਪਾਂ ਉਦੋਂ ਰੇਹੜੇ ਨੂੰ ਆਪਾਂ ਕਰਵਾਇਆ ਕਿ ਉਹ ਕਰਕੇ ਹੀ ਦਿੰਦੇ ਸੀ, ਉਹਨਾਂ ਦਾ ਮਤਲਬ ਇੱਕ ਬ੍ਰੈਂਡ ਹੀ ਸੀ ਰੇਹੜੇ ਦਾ। ਹੋਰ ਵੀ ਮੇਰੇ ਕਈ ਵੀਰਾਂ ਨੇ ਬਣਵਾਏ ਹੋਣਗੇ ਰੇਹੜੇ, ਮਤਲਬ ਸਰਹੰਦ ਤੋਂ ਬੜਾ ਮਸ਼ਹੂਰ ਸੀ, ਹਲੇ ਵੀ ਹੈਗੇ ਨੇ ਉਹ। ਅਤੇ ਚਲੋ ਹੌਲੀ ਹੌਲੀ ਸਮਾਂ ਬਦਲਦਾ ਗਿਆ, ਹੁਣ ਆਪਾਂ ਬਣਾ ਲਈ ਹੈ ਟਰਾਲੀ। ਅਤੇ ਅੱਜ ਰੇਹੜੇ ਦਾ ਡੰਡਾ ਟੁੱਟ ਗਿਆ ਸੀ ਅਗਲਾ, ਅਤੇ ਚਲੋ ਮੈਂ ਸੋਚਿਆ ਵੀ ਅੱਜ ਲੇਟ ਹੋਏ ਹੋਏ ਹਾਂ, ਵੀ ਚਲੋ ਟਰਾਲੀ ਦੇ ਉੱਤੇ ਲੈ ਆਉਂਦੇ ਹਾਂ, ਕੱਖ ਲੱਦ ਲਿਆਉਂਦੇ ਹਾਂ ਜਾ ਕੇ। ਵੀ ਵੈਸੇ ਮੈਂ ਤਾਂ ਇੱਕ ਗੱਲ ਲੱਗਿਆ ਸੀ ਕਰਨ ਵੀ ਸੰਦ ਆਪਾਂ ਜਿੰਨੇ ਮਰਜ਼ੀ ਬਣਾ ਲਈਏ, ਕਿਉਂਕਿ ਹਰੇਕ ਸੰਦ ਦੀ ਲੋੜ ਹਮੇਸ਼ਾ ਪੈਂਦੀ ਰਹਿੰਦੀ ਹੈ ਅਤੇ ਜ਼ਿਮੀਂਦਾਰ ਕੋਲ ਸੰਦ ਕਦੇ ਵੀ ਫਾਲਤੂ ਨਹੀਂ ਹੁੰਦੇ ਹੈਗੇ। ਜਿੰਨੇ ਮਰਜ਼ੀ ਆਪਾਂ ਸੰਦ ਬਣਾ ਲਈਏ, ਫਿਰ ਵੀ ਆਪਾਂ ਨੂੰ ਕਿਤੇ ਨਾ ਕਿਤੇ ਘਾਟ ਹੀ ਮਹਿਸੂਸ ਹੁੰਦੀ ਰਹਿੰਦੀ ਹੈ ਵੀ ਆਹ ਵੀ ਸੰਦ ਯਾਰ ਹੋਣਾ ਚਾਹੀਦਾ ਅਤੇ ਆਹ ਵੀ ਚੀਜ਼ ਹੋਣੀ ਚਾਹੀਦੀ ਹੈ। ਬੜੇ ਚਿਰ ਦੀ ਰੀਝ ਸੀ ਆਪਣੀ ਵੀ ਚੱਲ ਆਪਾਂ ਇੱਕ ਯਾਰ ਛੋਟੀ ਟਰਾਲੀ ਬਣਾਵਾਂਗੇ, ਕਿਉਂਕਿ ਰੇਹ ਪੱਤੇ ਨੂੰ ਕਣਕ ਦੀ ਬਿਜਾਈ ਦੇ ਵਿੱਚ ਅਤੇ ਕਈ ਵਾਰ ਜਿਵੇਂ ਹੁਣ ਆਹ ਪੱਠੇ ਲੈਣ ਆਏ ਹਾਂ ਆਪਾਂ ਅਤੇ ਲੇਟ ਫੇਟ ਹੋ ਜਾਈਦਾ ਸੀ ਅਤੇ ਸੋਚੀਦਾ ਸੀ ਜੇ ਕੋਈ ਟਰਾਲੀ ਹੋਵੇ ਤਾਂ ਆਪਾਂ ਮਤਲਬ ਟਰੈਕਟਰ ਦੇ ਪਿੱਛੇ ਰੱਖ ਲਿਆਈਏ। ਹਲਾਂ ਵਗੈਰਾ 'ਤੇ ਜਾਂ ਸੁਹਾਗੇ 'ਤੇ ਪੱਠੇ ਜਾਣੇ ਬੜੇ ਔਖੇ ਹੋ ਜਾਂਦੇ ਨੇ, ਨਹੀਂ ਜਾਂਦੇ ਹੈਗੇ। ਅਤੇ ਮੈਂ ਤਾਂ ਉਹੀ ਗੱਲ ਲੱਗਿਆ ਸੀ ਕਰਨ ਵੀ ਇਹ ਹਰੇਕ ਚੀਜ਼ ਦਾ ਸੁੱਖ ਹੁੰਦਾ। ਅਤੇ ਚਲੋ ਪਰਮਾਤਮਾ ਦੀ ਕਿਰਪਾ ਹੋਈ ਹੈ ਅਤੇ ਆਪਾਂ ਇਹ ਟਰਾਲੀ ਬਣਾਈ ਹੈ ਅਤੇ ਆਪਾਂ ਨੂੰ ਬੜਾ ਵਧੀਆ ਸੁੱਖ ਹੋਇਆ ਇਹਦਾ। ਅਤੇ ਅੱਜ ਤਾਂ ਹੀ ਲਿਆਂਦੀ ਸੀ ਟਰਾਲੀ ਪੱਠਿਆਂ ਵਾਸਤੇ ਹੀ, ਅਤੇ ਸੋਚਿਆ ਸੀ ਚਲੋ ਲੱਦ ਕੇ ਲੈ ਜਾਂਦੇ ਹਾਂ। ਥੋੜ੍ਹਾ ਜਿਹਾ ਲੱਦਣੇ ਤਾਂ ਚਲੋ ਔਖੇ ਹੁੰਦੇ ਨੇ, ਬਾਅਦ 'ਚ ਫਿਰ ਟੋਕਾ ਕਰਨਾ ਔਖਾ ਹੋ ਜਾਂਦਾ। ਰੇਹੜੇ ਵਰਗੀ ਮੌਜ ਤਾਂ ਨਹੀਂ ਹੈਗੀ, ਪਰ ਚਲੋ ਇਹਦਾ ਇਹ ਹੈ ਵੀ ਸ਼ੋਰਟ ਟਾਈਮ। ਹੁਣ ਮੈਂ ਲੇਟ ਹੋਇਆ ਹੋਇਆ ਸੀ, ਟਰੈਕਟਰ ਦੂਜਾ ਧਵਾ ਕੇ ਲਿਆਂਦਾ ਅੱਜ ਪਚਾਨਵੇਂ ਸੌ, ਅਤੇ ਲੇਟ ਹੋ ਗਿਆ ਸੀ। ਫਿਰ ਮੈਂ ਸੋਚਿਆ ਚਲੋ ਹੁਣ ਟਰਾਲੀ ਲੈ ਜਾਂਦੇ, ਨਾਲੇ ਰੇਹੜੇ ਦਾ ਡੰਡਾ ਟੁੱਟਿਆ ਹੋਇਆ।
ਉਹਨੂੰ ਸਵੇਰੇ ਕਰਾਵਾਂਗੇ ਵੈਲਡਿੰਗ ਤੇ ਠੀਕ ਕਰਵਾਵਾਂਗੇ। ਤੇ ਲਓ ਜੀ, ਗੱਲ ਚੰਗੀ ਲੱਗੀ ਤਾਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਕਿਹਨੇ ਕਿਹਨੇ ਰੇੜਾ ਸਰਹੰਦੋਂ ਬਣਵਾਇਆ ਸੀ। ਲਓ ਜੀ, ਹੁਣ ਕਰੀਏ ਕੰਮ, ਵੱਢੀਏ ਪੱਠੇ ਦੱਥੇ।